ਸਭ ਰਾਜ ਦੀ ਦਾ ਉਹਨਾਂ ਦੇ ਦਿੱਤੀ ਪਰ ਉਹਨਾਂ ਦੇ ਅਨੁਕੂਲ ਕਰਾਇਆ ਗਿਆ ਤੇ ਉਹ ਉੱਥੇ ਕਾ ਉੱਥੇ ਤੁਹਾਨੂੰ ਪਤਾ ਚਿੱਤਾ ਹਲਚਲ ਹੁੰਦੀ ਰਹਿੰਦੀ ਆ ਸ਼ਾਮੇ ਬਾਅਦ ਹੁੰਦੇ ਰਹਿੰਦੇ ਆ ਪ੍ਰਧਾਨ ਮੰਤਰੀਆਂ ਤੇ ਰਾਸ਼ਟਰਪਤੀਆਂ ਨੇ ਇਸੇ ਤਰ੍ਹਾਂ ਦੇ ਉੱਤੇ ਸੰਵਿਧਾਨ ਜਿਹੜਾ ਆ ਉਹ ਦਿੱਤਿਆ ਸਾਡੇ ਕੁਆਂਟੀ ਦੇ ਸਾਡਾ ਜਿਹੜਾ ਨੇਪਾਲ ਆ ਉੱਥੇ ਦਾ ਵੀ ਸੰਵਿਧਾਨ ਹੈ ਆਪਣੇ ਸਾਰੇ ਵਕੀਲ ਭਰਾਵਾਂ ਅਤੇ ਭਾਰਤ ਦੇ ਸਮੂਹ ਨਾਗਰਿਕਾਂ ਨੂੰ ਸੰਵਿਧਾਨ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਬਾਦ ਤੇ ਉਹਨਾਂ ਦਾ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਡੈਮੋਕ੍ਰੇਸੀ ਨੂੰ ਵਿਸ਼ਵਾਸ ਵਿੱਚ ਰੱਖਿਆ ਕਿਉਂਕਿ ਸਾਡਾ ਜਿਹੜਾ ਪ੍ਰੀਅੰਬਲ ਹੈ ਉਹ ਇਹ ਕਹਿੰਦਾ ਹੈ ਕਿ ਅਸੀਂ ਭਾਰਤ ਦੇ ਲੋਕ ਇਹ ਜਿਹੜਾ ਸੰਵਿਧਾਨ ਹੈ ਕਿਸੇ ਤੇ ਥੋਪਿਆ ਨਹੀਂ ਗਿਆ ਸਾਰੇ ਸਾਰੇ ਭਾਰਤ ਦੇ ਨਾਗਰਿਕਾ ਨੇ ਆਪਣੇ ਮਰਜ਼ੀ ਨਾਲ ਇਸ ਚ ਨੂੰ ਇਸ ਕਨਸਿਡਰੇਸ਼ਨ ਨੂੰ ਅਡਾਪਟ ਕੀਤਾ ਇਹ ਜਿਹੜਾ ਬਹੁਤ ਵੱਡੀ ਗੱਲ ਹੈ ਕਿ ਇਹ ਜਿਹੜਾ ਸੰਵਿਧਾਨ ਹੈ ਅਸੀਂ ਭਾਰਤ ਦੇ ਲੋਕ ਆਪਣੇ ਉੱਪਰ ਅਸੀਂ ਲਾਗੂ ਇਸ ਨੂੰ ਕੀਤਾ ਤੇ ਇਹ ਵੀ ਜ਼ਿੰਮੇਵਾਰੀ ਵੀ ਸਾਡੀ ਮੰਦੀ ਹੈ ਕਿ ਇਸ ਸੰਵਿਧਾਨ ਨੂੰ ਜੇ ਕੋਈ ਖੁਰਦ-ਖੁਰਦ ਕਰਨ ਦੀ ਕੋਸ਼ਿਸ਼ ਕਰਦਾ ਹੈ ਤੇ ਸਾਨੂੰ ਉਹਦੇ ਖਿਲਾਫ ਜਿਹੜਾ ਜੋ ਗਾਂਧੀਵਾਦੀ ਤਰੀਕਾ ਸੀ ਉਹ ਅਡਾਪਟ ਕਰਨਾ ਚਾਹੀਦਾ ਹੈ ਸੰਵਿਧਾਨ ਨੂੰ ਬਚਾਉਣ ਵਾਸਤੇ ਜਿਵੇਂ ਕਿ ਹੁਣ ਅੱਜ ਦੇ ਕੱਲ ਦੇ ਸਿਨੈਰੀਓ ਦੇ ਵਿੱਚ ਆ ਰਿਹਾ ਕਿ ਆਪਣਾ ਚੋਣ ਆਯੋਗ ਤੇ ਬੜੇ ਲਾਂਚਨ ਲੱਗ ਰਹੇ ਨੇ ਕਿ ਉਹ ਪਾਰਸ਼ਲ ਹੋ ਰਿਹਾ ਹੈ ਪਰ ਜਿਹੜੇ ਭਾਰਤ ਦੇ ਸੰਵਿਧਾਨ ਦੇ ਵਿੱਚ ਜਿਹੜਾ ਕਨਸਟੀਟਿਊਸ਼ਨ ਦੇ ਵਿੱਚ ਇਲੈਕਸ਼ਨ ਕਮਿਸ਼ਨ ਨੂੰ ਇੱਕ ਸੁਤੰਤਰ ਇੱਕ ਇੰਡੀਪੈਂਡੈਂਟ ਬਾਡੀ ਕੀ ਕੀਤਾ ਗਿਆ ਹੈ ਉਹ ਸੰਵਿਧਾਨ ਦੀ ਮੌਲਿਕਤਾ ਨੂੰ ਦਰਸਾਉਂਦਾ ਹੈ ਕਿ ਜਿਹੜਾ ਸੰਵਿਧਾਨ ਦੀ ਵੋਟਾਂ ਦਾ ਰਾਈਟ ਜਿਹੜਾ ਹੈ ਉਹ ਉੱਥੋਂ ਹੀ ਸ਼ੁਰੂ ਹੁੰਦਾ ਹੈ ਸਾਡਾ ਤੇ ਇਸ ਲਈ ਇੰਡੀਪੈਂਡੈਂਸ ਜਿਹੜੀ ਇਲੈਕਸ਼ਨ ਕਮਿਸ਼ਨ ਹੋਣਾ ਚਾਹੀਦਾ ਹੈ ਇਸ ਵਾਸਤੇ ਜਿਹੜਾ ਆਰਨੇਬਲਸ ਜਿਹੜੀ ਹੈ ਕੋਰਟਸ ਨੇ ਸਾਡੀ ਸੁਪਰੀਮ ਕੋਰਟਸ ਹੈ ਇਹਨਾਂ ਨੂੰ ਦਖਲ ਦੇਣਾ ਬਹੁਤ ਜ਼ਰੂਰੀ ਹੈ ਕਿ ਉਹ ਇਸ ਇਲੈਕਸ਼ਨ ਕਮਿਸ਼ਨ ਜਿਹੜੀ ਬਾਡੀ ਹੈ ਸਸਤਾ ਹੈ ਇਹਦੇ ਉੱਤੇ ਸੁਪਰੀਡੈਂਟੈਂਸ ਆਪਣੀ ਰੱਖੇ ਤੇ ਇਹਦੇ ਤੇ ਇਹਨੂੰ ਇੰਪਾਰਸ਼ਲ ਬਣਾਵੇ ਮੈਂ ਇਹੀ ਕਹਿਣਾ ਚਾਹਾਂਗਾ ਕਿ ਸਾਰੇ ਭਾਰਤ ਵਾਸੀਆਂ ਨੂੰ ਸੰਵਿਧਾਨ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ ਧੰਨਵਾਦ ਸਮੂਹ ਵਕੀਲ ਸਾਹਿਬਾਨਾਂ ਵੱਲੋਂ ਸੰਵਿਧਾਨ ਦਿਵਸ ਮਨਾਉਣ ਵਾਸਤੇ ਅਸੀਂ ਇੱਥੇ ਡੀਸੀ ਦਫ਼ਤਰ ਦੇ ਵਿੱਚ 바ਵਾ ਸਾਹਿਬ ਡਾਕਟਰ ਅੰਬेडकर ਜੀ ਦੇ ਆ ਸਟੈਚੂ ਦੇ ਸਾਹਮਣੇ ਇਕੱਠੇ ਹੋਏ ਹਾਂ ਤਾਂ ਜੋ ਅੱਜ ਦੇ ਸੰਵਿਧਾਨ ਦਿਵਸ ਦੀ ਸਮੂਹ ਭਾਰਤ ਵਾਸੀਆਂ ਨੂੰ ਵਧਾਈ ਦਿੱਤੀ ਜਾਵੇ ਜਿਹੜਾ ਭਾਰਤ ਦਾ ਸੰਵਿਧਾਨ ਬਾਬਾ ਸਾਹਿਬ ਡਾਕਟਰ ਬਿਰਕਰ ਜੀ ਨੇ ਲਿਖਿਆ ਔਰ ਉਹਨਾਂ ਨੂੰ ਹੀ ਮੇਨ ਚੀਫ ਆਰਕੀਟੈਕਟ ਆਫ ਇੰਡੀਅਨ ਕਨਸਟੀਟਿਊਸ਼ਨ ਦੇ ਤੌਰ ਦੇ ਉਤੇ ਜਾਣਿਆ ਜਾਂਦਾ ਹੈ ਔਰ ਉਹਨਾਂ ਨੇ ਭਾਰਤ ਦਾ ਸੰਵਿਧਾਨ ਪੂਰੀ ਦੁਨੀਆ ਦੇ ਮਹਾਨ ਦੇਸ਼ਾਂ ਦੇ ਸੰਵਿਧਾਨਾਂ ਨੂੰ ਪੜ੍ਹ ਕੇ ਉਸ ਤੋਂ ਬਾਅਦ ਭਾਰਤ ਦੇ ਹਾਲਾਤਾਂ ਦੇ ਅਨੁਸਾਰ ਭਾਰਤ ਦੀਆਂ ਜ਼ਰੂਰਤਾਂ ਦੇ ਅਨੁਸਾਰ ਇਹ ਸੰਵਿਧਾਨ ਲਿਖਿਆ ਜੋ ਕਿ 2 ਸਾਲ 11 ਮਹੀਨੇ 18 ਦਿਨਾਂ ਦੇ ਵਿੱਚ ਉਹਨਾਂ ਨੇ ਸਖਤ ਮਿਹਨਤ ਤੋਂ ਬਾਅਦ ਬਣਾਇਆ ਸੀ ਇਸ ਤੋਂ ਪਹਿਲਾਂ 7 ਮੈਂਬਰੀ ਡਰਾਫਟਿੰਗ ਕਮੇਟੀ ਬਣਾਈ ਗਈ ਸੀ ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੂੰ ਉਸ ਡਰਾਫਟਿੰਗ ਕਮੇਟੀ ਦਾ ਚੇਅਰਮੈਨ ਬਣਾਇਆ ਗਿਆ ਸੀ ਜਦੋਂ ਇਹ ਭਾਰਤ ਦਾ ਸੰਵਿਧਾਨ बनके तैयार हो गया ਤੇ 26 ਨਵੰਬਰ 1949 ਨੂੰ ਇਹ ਸੰਵਿਧਾਨ ਸਭਾ ਦੇ ਵਿੱਚ ਸੰਵਿਧਾਨ ਸਭਾ ਦੇ ਪ੍ਰਧਾਨ ਡਾਕਟਰ ਰਜਿੰਦਰ ਪ੍ਰਸ਼ਾਦ ਜੀ ਉਸ ਵੇਲੇ ਦੇ ਪ੍ਰਧਾਨ ਮੰਤਰੀ ਪੰਡਤ ਜਵਾਹਰ ਲਾਲ ਨਹਿਰੂ ਜੀ ਤੇ ਹੋਰ ਜਿਹੜੇ ਸਰਕਾਰ ਦੇ ਵਿੱਚ ਨੁਮਾਇੰਦੇ ਸਨ ਉਹਨਾਂ ਨੂੰ ਇਹ ਸੰਵਿਧਾਨ ਪ੍ਰਸਤੁਤ ਕੀਤਾ ਸੀ ਔਰ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਇਹ ਸੰਵਿਧਾਨ ਬਹੁਤ ਮਿਹਨਤ ਤੋਂ ਬਾਅਦ ਬਣਾਇਆ ਗਿਆ ਹੈ ਹੁਣ ਭਾਰਤ ਦੇ ਲੋਕਾਂ ਦੀ ਜ਼ਿੰਮੇਵਾਰੀ ਹੈ ਕਿ ਇਸ ਦੇ ਅਨੁਸਾਰ ਚੱਲਣਾ ਔਰ ਇਸ ਦੀ ਰਾਖੀ ਕਰਨਾ ਸੋ ਅੱਜ ਦਾ ਅਸੀਂ ਜਿਹੜਾ ਸੰਵਿਧਾਨ ਦਿਵਸ ਆ ਇਸ ਕਰਕੇ ਮਨਾ ਰਹੇ ਆ ਕੇ ਉਸ ਦੇ ਸਿਧਾਂਤਾਂ ਨੂੰ ਉਸ ਦੀ ਪ੍ਰੀਐਮਬਲ ਨੂੰ ਅਸੀਂ ਅੱਜ ਫੇਰ ਅਪਣਾਈਏ ਔਰ ਉਹਦੇ ਬਾਰੇ ਜੋ ਅਵੇਅਰਨੈਸ ਆ ਉਹ ਲੋਕਾਂ ਦੇ ਵਿੱਚ ਆ ਸਕੇ ਇਹਨਾ ਕਹਿੰਦਾ ਹੋਇਆ ਮੈਂ ਇੱਕ ਵਾਰ ਫੇਰ ਸਮੂਹ ਭਾਰਤ ਵਾਸੀਆਂ ਨੂੰ ਅੱਜ ਦੇ ਸੰਵਿਧਾਨ ਦਿਵਸ ਦੇ ਉੱਤੇ ਲੱਖ ਲੱਖ ਵਧਾਈ ਦਿੰਦਾ ਹਾਂ ਜੈ ਭੀਮ ਜੈ